ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ Tringle Party Of Punjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਸਾਡੇ ਦੇਸ਼ ਹਿੰਦੁਸਤਾਨ ਦੀ, ਭਾਰਤ ਦੀ ਕਹਿ ਲਓ ਜਾਂ ਤੁਸੀਂ ਇੰਡੀਆ ਦੀ ਕਹਿ ਲਓ, ਜਿਹੜੀ ਰਾਜਨੀਤੀ ਆ ਉਹਦੇ ਵਿੱਚ ਚਾਣਕਿਆ ਨੀਤੀ ਪ੍ਰਵੇਸ਼ ਹੋ ਚੁੱਕੀ ਹੈ। ਇਹਦੇ ਵਾਸਤੇ ਥੋੜ੍ਹਾ ਜਿਹਾ ਸਾਨੂੰ ਸਮਝਣਾ ਪਊਗਾ ਵੀ ਚਾਣਕਿਆ ਨੀਤੀ ਕੀ ਹੈ, ਕਿਉਂਕਿ ਜਦੋਂ ਅੰਗਰੇਜ਼ਾਂ ਦਾ ਰਾਜ ਸੀਗਾ ਇਹ ਉਦੋਂ ਦੀ ਸ਼ੁਰੂ ਹੋਈ ਹੈ, ਸ਼ੁਰੂ ਕੀਤੀ ਹੈਗੀ ਇਹ ਆਰ ਐਸ ਐਸ ਨੇ, ਕਿਉਂਕਿ ਅੰਗਰੇਜ਼ਾਂ ਨੇ ਵੀ ਆਰ ਐਸ ਐਸ ਨੂੰ ਕਈ ਵਾਰ ਬੈਨ ਕੀਤਾ ਸੀ। ਦੱਸੋ, ਜਦੋਂ ਸਾਡਾ ਦੇਸ਼ ਆਜ਼ਾਦ ਹੁੰਦਾ ਹੈਗਾ, ਸੱਤਾ ਦੇ ਵਿੱਚ ਕਾਂਗਰਸ ਪਾਰਟੀ ਆਉਂਦੀ ਹੈ, ਪੰਡਿਤ ਜਵਾਹਰ ਲਾਲ ਨਹਿਰੂ ਜੀ ਪ੍ਰਧਾਨ ਮੰਤਰੀ ਬਣਦੇ ਆ, ਉਸ ਤੋਂ ਬਾਅਦ ਲਾਲ ਬਹਾਦਰ ਸ਼ਾਸਤਰੀ, ਫਿਰ ਸ਼੍ਰੀਮਤੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਬਣਦੇ ਆ। ਇਹਨਾਂ ਨੇ ਵੀ ਆਰ ਐਸ ਐਸ 'ਤੇ ਕਈ ਵਾਰ ਬੈਨ ਲਾਇਆ ਸੀ, ਪ੍ਰਤੀਬੰਧ ਲਾਇਆ ਸੀਗਾ। ਹੁਣ ਆਪਾਂ ਗੱਲ ਕਰਦੇ ਹਾਂ ਦੋ ਸੌ ਉਨਾਨਵੇਂ ਨੱਬੇ ਈਸਵੀ ਦੀ। ਉਸ ਸਮੇਂ ਦੇ ਵਿੱਚ ਇੱਕ ਰਾਜਾ ਸੀ ਜਿਸ ਦਾ ਨਾਂ ਸੀ ਧਨਾਨੰਦ। ਉਹ ਮਗਧ ਦਾ ਰਾਜਾ ਸੀ, ਬਹੁਤ ਹੀ ਕਰੂਰ ਰਾਜਾ ਸੀ, ਅੱਤਿਆਚਾਰੀ ਰਾਜਾ ਸੀਗਾ। ਉਸ ਨੇ ਬਹੁਤ ਸਾਰੇ ਧਨ ਦੌਲਤ ਨੇ, ਜਾਣੀ ਕਿ ਅਰਬਾਂ ਖਰਬਾਂ ਦੀ ਉਹਨਾਂ ਨੇ ਜਾਣੀ ਕਿ ਧਨ ਦੌਲਤ, ਹੀਰੇ ਜਵਾਹਰਤ ਇਕੱਠੇ ਕੀਤੇ ਸੀਗੇ, ਟੈਕਸ ਲੋੜ ਤੋਂ ਵੱਧ ਲਾਏ ਸੀ। ਉਹਨੇ ਪਰਜਾ ਨੂੰ ਬਹੁਤ ਜ਼ਿਆਦਾ ਸਤਾਇਆ ਸੀ, ਲੋਕਾਂ ਦਾ ਜਮਾਂ ਹੀ ਕਚੂੰਬਰ ਕੱਢ ਕੇ ਰੱਖਤਾ ਸੀ ਉਹਨੇ, ਇੰਨਾ ਕਰੂਰ ਰਾਜਾ ਸੀਗਾ ਉਹ। ਉਸ ਸਮੇਂ ਦੇ ਵਿੱਚ ਚਾਣਕਿਆ ਇੱਕ, ਜਿਵੇਂ ਆਪਾਂ ਕਹਿੰਦੇ ਆ ਬ੍ਰਹਮਚਾਰੀ ਚਾਣਕਿਆ, ਉਹ ਜਾਣੀ ਕਿ ਬਹੁਤ ਜ਼ਿਆਦਾ ਫਿਕਰ ਕਰਦਾ ਸੀਗਾ, ਦੇਖਦਾ ਵੀ ਰਾਜਾ ਬਹੁਤ ਮਾੜਾ ਅਤੇ ਪਰਜਾ 'ਤੇ ਅੱਤਿਆਚਾਰ ਕਰਦਾ ਹੈਗਾ ਅਤੇ ਇਹਨੂੰ ਕਿਵੇਂ ਨਾ ਕਿਵੇਂ ਰੋਕਿਆ ਜਾਣਾ ਚਾਹੀਦਾ। ਉਹ ਇੱਕ ਜਿਹੜਾ ਚਾਣਕਿਆ ਸੀਗਾ, ਉਹ ਇੱਕ ਸੱਚਾ ਸੁੱਚਾ ਬ੍ਰਾਹਮਣ ਸੀਗਾ। ਜਦੋਂ ਰਾਜੇ ਨੂੰ ਉਹਦੇ ਬਾਰੇ ਖਬਰ ਮਿਲਦੀ ਹੈ ਵੀ ਮੇਰਾ ਇਹ ਵਿਰੋਧ ਕਰ ਰਿਹਾ ਅੰਦਰ ਖਾਤੇ, ਉਸ ਨੂੰ ਉਹਨਾਂ ਨੇ ਆਪਣੇ ਬੰਦੇ ਭੇਜੇ, ਉਹਨੂੰ ਕੈਦੀ ਬਣਾ ਕੇ ਪੇਸ਼ ਕੀਤਾ। ਉਸ ਤੋਂ ਬਾਅਦ ਉਹਦਾ ਉਹਦਾ ਜਾਣੀ ਕਿ ਸਿਰ ਧੜ ਨਾਲੋਂ ਵੱਖ ਕਰਤਾ, ਕਲਮ ਕਰਤਾ, ਉਹਨੂੰ ਜਾਣੀ ਕਿ ਜਾਨੋਂ ਮਾਰ ਦਿੱਤਾ।
ਪਿੱਛੇ ਉਹਦਾ ਇੱਕ ਬੇਟਾ ਸੀ, ਇੱਕ ਉਹਦੀ ਘਰ ਵਾਲੀ ਸੀਗੀ। ਉਸ ਤੋਂ ਬਾਅਦ ਉਹਦੀ ਘਰ ਵਾਲੀ ਮਰ ਜਾਂਦੀ ਹੈ, ਉਹ ਇਕੱਲਾ ਬੱਚਾ ਚੌਦਾਂ ਕੁ ਸਾਲ ਦਾ ਜਿਹੜਾ ਚਾਣਕਿਆ ਉਹ ਰਹਿ ਜਾਂਦਾ। ਉਹਨੇ ਫਿਰ ਬਹੁਤ ਸਾਰੀ ਵਿੱਦਿਆ ਹਾਸਲ ਕੀਤੀ, ਵੇਦਾਂ ਨੂੰ ਜੋ ਵੀ ਜੋ ਵੀ ਹਿੰਦੂ ਧਰਮ ਦੇ ਵਿੱਚ ਜੋ ਵੀ ਧਾਰਮਿਕ ਗ੍ਰੰਥ ਹੈ ਉਹਨਾਂ ਨੇ ਉਹਨਾਂ ਸਟੱਡੀ ਕੀਤੀ। ਇੱਕ ਬਹੁਤ ਹੀ ਵਧੀਆ ਇੱਕ ਨੀਤੀਵਾਨ ਚਾਣਕਿਆ ਦੇ ਨਾਂ ਨਾਲ ਜਾਣਿਆ ਜਾਣ ਲੱਗਾ। ਉਹ ਇੱਕ ਸੱਚਾ ਸੁੱਚਾ ਬ੍ਰਾਹਮਣ ਸੀ, ਹੱਤਿਆ ਦੇ ਬਿਲਕੁਲ ਉਲਟ ਸੀਗਾ, ਪਰ ਉਹਦੇ ਵਿੱਚ ਇੱਕ ਬਦਲੇ ਦੀ ਭਾਵਨਾ ਆਉਂਦੀ ਹੈ ਬਈ ਮੈਂ ਆਪਦੇ ਪਿਓ ਦਾ ਬਦਲਾ ਲੈਣਾ ਹੈਗਾ, ਪਰ ਮੈਂ ਹੱਤਿਆ ਤਾਂ ਕਰ ਨਹੀਂ ਸਕਦਾ। ਉਹਨੇ ਫਿਰ ਇਹਦਾ ਇੱਕ ਅਲਟਰਨੇਟ ਹੱਲ ਲੱਭਿਆ। ਉਹਨੇ ਇੱਕ ਇਹੋ ਜਿਹਾ ਜਾਣੇ ਕਿ ਉਸ ਸਮੇਂ ਦੇ ਵਿੱਚ ਇੱਕ ਬੱਚਾ ਲੱਭਿਆ, ਉਸ ਨੂੰ ਮਿਲਿਆ। ਉਹ ਜੰਗਲਾਂ ਦੇ ਵਿੱਚ ਜਾਣੇ ਕਿ ਇੱਕ ਰਾਜੇ ਦਾ ਰੋਲ ਨਿਭਾ ਰਿਹਾ ਸੀ। ਬੱਚੇ ਸੀ ਪੰਜ ਚਾਰ, ਜੋ ਵੀ ਸੱਤ ਅੱਠ ਬੱਚੇ ਸੀ, ਉਹ ਪਰਜਾ ਸੀ, ਉਹ ਰੋਲ ਨਿਭਾ ਰਿਹਾ ਸੀ। ਜਦੋਂ ਇਤਿਹਾਸ ਅਨੁਸਾਰ ਜਦੋਂ ਚਾਣਕਿਆ ਦੀ ਨਿਗਾਹ ਪੈਂਦੀ ਆ ਵੀ ਇਹ ਕੀ ਕਰ ਰਹੇ ਹਨ, ਤਾਂ ਉਸ ਸਮੇਂ ਇੱਕ ਇੱਕ ਸ਼ੇਰ ਆਉਂਦਾ, ਉਸ ਨੂੰ ਬੱਚੇ ਨੂੰ ਪਤਾ ਲੱਗਦਾ ਵੀ ਇਹ ਵੀ ਜਿਹੜਾ ਆ ਰਿਹਾ ਬ੍ਰਾਹਮਣ, ਇਹਨੂੰ ਇਹਦੇ 'ਤੇ ਹਮਲਾ ਕਰੂਗਾ। ਅੱਗੇ ਉਹ ਜਾਣੇ ਕਿ ਢਾਲ ਬਣ ਕੇ ਖੜ੍ਹ ਜਾਂਦਾ ਹੈਗਾ, ਉਹ ਸ਼ੇਰ ਨੂੰ ਮਾਰ ਦਿੰਦਾ ਹੈਗਾ। ਜਦੋਂ ਚਾਣਕਿਆ ਉਹਨੂੰ ਪੁੱਛਦਾ, ਉਹਦਾ ਨਾਂ ਪੁੱਛਦਾ ਵੀ ਤੇਰਾ ਨਾਂ ਕੀ ਹੈਗਾ, ਉਹ ਕਹਿੰਦਾ ਮੇਰਾ ਨਾਂ ਚੰਦਰਗੁਪਤ ਮੌਰੀਆ ਹੈ। ਉਸ ਨੂੰ ਪਤਾ ਲੱਗ ਜਾਂਦਾ ਵੀ ਮੈਂ ਇਹਦੇ ਰਾਹੀਂ ਉਸ ਰਾਜੇ ਦਾ ਰਾਜ ਭਾਗ ਖਤਮ ਕਰ ਸਕਦਾ ਅਤੇ ਆਪਦੇ ਪਿਓ ਦਾ ਮੈਂ ਬਦਲਾ ਲੈ ਸਕਦਾ ਹਾਂ। ਹੋਇਆ ਇੰਝ ਹੀ ਜਿਵੇਂ ਚਾਣਕਿਆ ਨੇ ਚਾਹਿਆ, ਮਗਧ ਦਾ ਰਾਜਾ ਜਿਹੜਾ ਧਨਾਨੰਦ ਉਹਨੂੰ ਮਾਰ ਕੇ ਫਿਰ ਚੰਦਰਗੁਪਤ ਮੌਰੀਆ ਦਾ ਰਾਜ ਆਇਆ, ਰਾਜ ਵਧੀਆ ਚੱਲਿਆ। ਇਸੇ ਹੀ ਤਰ੍ਹਾਂ ਅੱਜ ਅਸੀਂ ਗੱਲ ਕਰਦੇ ਹਾਂ ਆਰ ਐਸ ਐਸ ਦੀ ਜਿਹੜੀ ਦੇਣ ਆ, ਭਾਰਤੀ ਜਨਤਾ ਪਾਰਟੀ, ਜਿਹੜੀ ਕਿ ਚਾਣਕਿਆ ਨੀਤੀ ਅਪਣਾ ਰਹੀ ਹੈ। ਇਹ ਹਿੰਦੂ ਧਰਮ ਦੇ ਵਿੱਚ ਸਭ ਨੂੰ ਪਤਾ ਵੀ ਜਿਹੜਾ ਚਾਣਕਿਆ ਨੀਤੀ ਬਹੁਤ ਹੀ ਵਧੀਆ ਸੀ, ਜਾਣੀ ਕਿ ਉਹਦਾ ਕਰੈਕਟਰ ਇੱਕ ਸੱਚਾ ਸੁੱਚਾ ਕਰੈਕਟਰ ਸੀਗਾ। ਉਹ ਜਾਣੇ ਕਿ ਲੋਕਾਂ ਦੇ ਵਿੱਚ ਮਾਨਤਾ ਪ੍ਰਾਪਤ ਵੀ ਸੀਗਾ। ਲੋਕ ਉਹਨੂੰ, ਉਹਦੀਆਂ ਕਥਾ ਕਹਾਣੀਆਂ ਨੂੰ, ਉਹਦੇ ਇਤਿਹਾਸ ਨੂੰ ਬਹੁਤ ਵਧੀਆ ਤਰੀਕੇ ਨਾਲ ਸੁਣਦੇ ਵੀ ਹਨ। ਉਹਦੇ 'ਤੇ ਸੀਰੀਅਲ ਵੀ ਬਣੇ ਹਨ, ਕਿਉਂਕਿ ਇੱਕ ਉਹ ਨਾਇਕ ਸੀਗਾ।
ਲੋਕਾਂ ਦੇ ਵਿੱਚ ਉਹਦੀ ਇਮੇਜ ਇੱਕ ਨਾਇਕ ਦੀ ਆ। ਆਰ ਐਸ ਐਸ ਨੇ ਉਸ ਨੂੰ ਇੱਕ ਖਲਨਾਇਕ ਵਜੋਂ ਯੂਜ ਕੀਤਾ। ਸਭ ਤੋਂ ਪਹਿਲਾਂ ਜਦੋਂ ਕਾਂਗਰਸ ਦਾ ਰਾਜ ਸੀ, ਸ਼੍ਰੀਮਤੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਬਣੀ ਹੈ, ਉਦੋਂ ਇਹਨਾਂ ਨੇ ਅੰਮ੍ਰਿਤਸਰ 'ਤੇ ਜਿਹੜਾ ਅਟੈਕ ਹੋਇਆ ਹੈ, ਇਹ ਇਹ ਚਾਣਕਿਆ ਨੀਤੀ ਦੀ ਹੀ ਕਾਰਸਤਾਨੀ ਹੈ। ਇੰਦਰਾ ਗਾਂਧੀ ਨੂੰ ਪਤਾ ਸੀ, ਕਿਉਂਕਿ ਪੰਜਾਬ ਦੇ ਵਿੱਚ ਇੱਕੋ ਇੱਕ ਪਾਰਟੀ ਆ, ਉਹ ਅਕਾਲੀ ਦਲ ਲੌਂਗੋਵਾਲ, ਜਿਹੜੀ ਕਿ ਸੈਂਟਰ ਦੇ ਸਾਹਮਣੇ ਢਾਲ ਬਣ ਕੇ ਖੜ੍ਹ ਜਾਂਦੀ ਹੈ। ਕਿਉਂਕਿ ਜਿਹੜੀ ਚਾਣਕਿਆ ਨੀਤੀ ਬੀਜੇਪੀ ਨੇ ਅਪਣਾਈ ਹੈਗੀ ਹੈ, ਕਾਂਗਰਸ ਨੂੰ ਕਿਵੇਂ ਖਤਮ ਕੀਤਾ, ਚਾਣਕਿਆ ਨੀਤੀ ਰਾਹੀਂ ਹੀ ਇਹਨਾਂ ਨੇ ਕਾਂਗਰਸ ਨੂੰ ਖਤਮ ਕੀਤਾ। ਇਹਨਾਂ ਨੇ ਪਲਾਂਟ ਕੀਤਾ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਗਿਆਨੀ ਜੈਲ ਸਿੰਘ, ਉਹਦੇ ਰਾਹੀਂ ਉਹਨਾਂ ਨੇ ਸ਼ੁਰੂ ਕੀਤਾ। ਇਹ ਹਾਲਾਤ ਇਹੋ ਜਿਹੇ ਬਣਾ ਦਿੱਤੇ, ਪੰਜਾਬ ਦੇ ਵਿੱਚ ਖਾੜਕੂਵਾਦ ਦਾ ਦੌਰ ਚੱਲਿਆ, ਕਿਉਂਕਿ ਚਾਣਕਿਆ ਨੀਤੀ ਦਾ ਹੀ ਨਤੀਜਾ ਹੈ। ਫਿਰ ਲਾਲ ਕ੍ਰਿਸ਼ਨ ਅਡਵਾਨੀ ਨੇ ਹਮਾਇਤ ਕੀਤੀ, ਉਹਨੂੰ ਉਸਕਾਇਆ ਹਮਲਾ ਕਰਨ ਦੇ ਲਈ ਅਕਾਲ ਤਖਤ 'ਤੇ, ਉਸ ਨੂੰ ਉਸ ਉਤਸ਼ਾਹਤ ਕੀਤਾ, ਹਮਲਾ ਹੋਇਆ, ਅਕਾਲ ਤਖਤ ਢਾਹਿਆ ਗਿਆ, ਸਿੱਖਾਂ ਦਾ ਬਹੁਤ ਸਾਰਾ ਨੁਕਸਾਨ ਹੋਇਆ, ਜਿਹਦੇ ਨਾਲ ਕਾਂਗਰਸ ਪਾਰਟੀ ਜ਼ੀਰੋ ਹੋ ਗਈ। ਉਸ ਤੋਂ ਬਾਅਦ ਉੱਨੀ ਸੌ ਸਤੱਤਰ ਦੇ ਵਿੱਚ ਜਨਤਾ ਦਲ ਸੀਗਾ, ਭਾਰਤੀ ਜਨਤਾ ਪਾਰਟੀ ਬਾਅਦ ਦੇ ਵਿੱਚ ਆਉਂਦੀ ਹੈ, ਇਸੇ ਪਾਰਟੀ ਦਾ ਨਾਮ ਬਦਲਿਆ ਜਾਂਦਾ ਹੈ। ਮੁਰਾਰਜੀ ਦੇਸਾਈ ਆਉਂਦਾ, ਫਿਰ ਅਕਾਲੀਆਂ ਦਾ ਰਾਜ ਆਉਂਦਾ ਹੈਗਾ, ਉਦੋਂ ਚੱਲਿਆ। ਅੱਗੇ ਅਸੀਂ ਗੱਲ ਕਰਦੇ ਹਾਂ, ਭਾਰਤੀ ਜਨਤਾ ਪਾਰਟੀ ਨੇ ਜਦੋਂ ਉੱਨੀ ਸੌ ਚੁਰਾਸੀ ਵਿੱਚ ਅਟੈਕ ਹੋ ਗਿਆ, ਦੁਬਾਰਾ ਸੱਤਾ ਵਿੱਚ ਅਕਾਲੀ ਦਲ ਬਾਦਲ ਆਉਂਦਾ ਹੈ, ਤਾਂ ਇਹਨਾਂ ਨੇ ਭਾਜਪਾ ਦੇ ਨਾਲ ਗੱਠਜੋੜ ਕੀਤਾ। ਗੱਠਜੋੜ ਇਹ ਵੀ ਇੱਕ ਚਾਣਕਿਆ ਨੀਤੀ ਸੀ, ਲੇਕਿਨ ਅਕਾਲੀ ਦਲ ਅੱਜ ਵੀ ਨਹੀਂ ਸਮਝ ਸਕਿਆ। ਅੱਜ ਵੀ ਭਾਜਪਾ ਦੇ ਨਾਲ ਅੱਜ ਵੀ ਇਹ ਗੱਠਜੋੜ ਕਰਨ ਨੂੰ ਫਿਰਦੇ ਹਨ। ਲੇਕਿਨ ਮਨਜਿੰਦਰ ਸਿੰਘ ਜਿਹੜਾ ਸਿਰਸਾ, ਉਹਨੇ ਬਿਲਕੁਲ ਜਵਾਬ ਦੇ ਦਿੱਤਾ ਵੀ ਅਸੀਂ ਦੋ ਹਜ਼ਾਰ ਸਤਾਈ ਦੇ ਅਸੀਂ ਅਸੀਂ ਇੰਡੀਪੈਂਡੈਂਟ ਚੋਣਾਂ ਲੜਾਂਗੇ, ਸਾਨੂੰ ਕੋਈ ਲੋੜ ਨਹੀਂ ਪੰਜਾਬ ਦੀਆਂ ਲੋਕਲ ਪਾਰਟੀਆਂ ਦੀ, ਚਾਹੇ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਚਾਹੇ ਸਿਮਰਨਜੀਤ ਸਿੰਘ ਮਾਨ ਹੈ, ਚਾਹੇ ਹੋਰ ਪਾਰਟੀਆਂ ਹਨ।
ਇਸੇ ਤਰ੍ਹਾਂ ਹੀ ਚਾਣਕਿਆ ਨੀਤੀ ਨਾਲ ਖਾਲਿਸਤਾਨੀਆਂ ਨੂੰ ਵੀ ਦੇਸ਼ ਧਰੋਹੀ ਦਾ ਦਰਜਾ ਦਿੱਤਾ। ਅੰਮ੍ਰਿਤਪਾਲ ਵੀ ਚਾਣਕਿਆ ਨੀਤੀ ਦਾ ਸ਼ਿਕਾਰ ਹੋ ਚੁੱਕਾ ਹੈ, ਜਿਹੜਾ ਅੱਜ ਜੇਲ੍ਹ ਦੇ ਵਿੱਚ ਬੈਠਾ ਹੈ, ਐਮ ਪੀ ਬਣਨ ਦੇ ਬਾਵਜੂਦ ਵੀ ਜੇਲ੍ਹ ਦੇ ਵਿੱਚ ਬੈਠਾ ਹੈ। ਜਿੰਨੇ ਵੀ ਜਿੰਨੇ ਵੀ ਖਾੜਕੂਵਾਦ ਵੇਲੇ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਹਨ, ਜਿਨ੍ਹਾਂ ਨੇ ਇੰਦਰਾ ਗਾਂਧੀ ਮਾਰੀ ਆ ਜਾਂ ਜਨਰਲ ਵੈਦਿਆ ਮਾਰਿਆ, ਜੋ ਸਜ਼ਾਵਾਂ ਕੱਟ ਕੇ ਆ ਚੁੱਕੇ ਹਨ, ਸਾਰੇ ਦੇ ਸਾਰੇ ਇਹ ਵੀ ਚਾਣਕਿਆ ਨੀਤੀ ਦਾ ਹੀ ਸ਼ਿਕਾਰ ਹਨ, ਕਿਉਂਕਿ ਇਹਨਾਂ ਤੇ ਵੀ ਏਜੰਸੀਆਂ ਦੀਆਂ ਨਿਗਾਹਾਂ ਰਹਿੰਦੀਆਂ ਹਨ। ਇਸੇ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਕਿ ਸਿਮਰਨਜੀਤ ਸਿੰਘ ਮਾਨ ਦੀ ਅਕਾਲੀ ਪਾਰਟੀ ਹੈ, ਇਹ ਵੀ ਚਾਣਕਿਆ ਨੀਤੀ ਦਾ ਹੀ ਸ਼ਿਕਾਰ ਹੈ। ਇਹ ਉਨੀ ਕੁ ਗੱਲ ਕਰਦੇ ਆ, ਜਾਣੀ ਕਿ ਇਹ ਕਾਨੂੰਨ ਦੇ ਦੇਸ਼ ਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਉਨੀ ਕੁ ਗੱਲ ਕਰਦੇ ਹਨ। ਜੇ ਜ਼ਿਆਦਾ ਗੱਲ ਕਰਦੇ, ਇਹਨਾਂ ਨੂੰ ਪਤਾ ਵੀ ਸਾਡੇ ਲਈ ਜੇਲ੍ਹਾਂ ਵੀ ਤਿਆਰ ਹਨ। ਇਸੇ ਤਰ੍ਹਾਂ ਦਮਦਮੀ ਟਕਸਾਲ ਦਾ ਮੁਖੀ ਧੁੰਮਾ, ਉਹ ਵੀ ਏਜੰਸੀਆਂ ਦਾ ਚਾਣਕਿਆ ਨੀਤੀ ਦਾ ਸ਼ਿਕਾਰ ਹੋ ਚੁੱਕਾ ਹੈ। ਮੁੱਕਦੀ ਗੱਲ ਇਹ ਵੀ ਹੈ, ਰਹਿੰਦੀ ਖੂੰਹਦੀ ਜਿਹੜੀ ਆਮ ਆਦਮੀ ਪਾਰਟੀ ਆਈ ਸੀ, ਜਿਵੇਂ ਕੇਜਰੀਵਾਲ ਹੈ, ਜਾਣੀ ਕਿ ਲੋਕਾਂ ਮੁਤਾਬਕ ਕੋਈ ਉਹ ਬਹੁਤਾ ਵਧੀਆ ਉਹ ਬੰਦਾ ਨਹੀਂ ਸੀਗਾ। ਜੇ ਮੰਨ ਲਓ ਉਹਨੇ ਜੇ ਰਾਜ ਕੀਤਾ ਦਿੱਲੀ ਦੇ ਵਿੱਚ, ਉਹਨੂੰ ਵੀ ਇੱਕ ਚਾਣਕਿਆ ਨੀਤੀ ਦੇ ਹੀ ਨਾਲ ਉਸ ਦੀ ਪਾਰਟੀ ਨੂੰ ਖਤਮ ਕੀਤਾ। ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਇਹ ਵੀ ਜਾਣੇ ਕਿ ਚਾਣਕਿਆ ਨੀਤੀ ਦਾ ਹੀ ਸ਼ਿਕਾਰ ਹੋ ਚੁੱਕੀ ਹੈ, ਕਿਉਂਕਿ ਇਹ ਸ਼ਰੇਆਮ ਭਾਰਤੀ ਜਨਤਾ ਪਾਰਟੀ ਇਹ ਵੀ ਕਹਿ ਰਹੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਸਾਨੂੰ ਮੌਕਾ ਦਿਓ, ਅਸੀਂ ਸਾਰਾ ਕੁਝ ਜਿਵੇਂ ਨਸ਼ਾ ਖਤਮ ਕਰਾਂਗੇ, ਬੇਅਦਬੀਆਂ ਦੀ ਜਿਹੜੀ ਹੋਈ ਆ ਉਹਨਾਂ ਨੂੰ ਸਜ਼ਾ ਦੇਵਾਂਗੇ, ਬੇਰੁਜ਼ਗਾਰੀ ਖਤਮ ਕਰਾਂਗੇ। ਇਹ ਜੋ ਕੁਝ ਹੋ ਰਿਹਾ, ਇਹ ਚਾਣਕਿਆ ਨੀਤੀ ਜਿਹੜਾ ਕਿ ਇੱਕ ਲੋਕ ਨਾਇਕ ਹੈ, ਉਹਨਾਂ ਦੇ ਵਿੱਚ ਇਹਨੂੰ ਪ੍ਰਚਾਰ ਪ੍ਰਚਾਰਿਆ ਜਾ ਰਿਹਾ, ਲੇਕਿਨ ਅੰਦਰ ਖਾਤੇ ਇਸ ਨੂੰ ਇਹ ਖਲਨਾਇਕ ਹੀ ਖਲਨਾਇਕ ਵਜੋਂ ਹੀ ਪੇਸ਼ ਕਰ ਰਹੇ ਹਨ। ਜਿਵੇਂ ਕਿ ਉਹ ਕਰੂਰ ਰਾਜਾ ਸੀਗਾ ਧਨਾਨੰਦ, ਇਸੇ ਤਰ੍ਹਾਂ ਹੀ ਜਿਹੜੀ ਸੈਂਟਰ ਸਰਕਾਰ ਹੈ, ਇਹ ਵੀ ਪੰਜਾਬ ਦੇ ਲੋਕਾਂ ਤੇ, ਜਾਂ ਤੁਸੀਂ ਇਹ ਕਹ ਲਓ ਜਿਹੜੀ ਮੁਸਲਮਾਨ ਕਮਿਊਨਿਟੀ ਹੈਗੀ ਆ, ਸਿੱਖ ਕਮਿਊਨਿਟੀ ਹੈਗੀ ਆ, ਜਾਂ ਹੋਰ ਵੀ ਰਾਜਾਂ ਦੇ ਵਿੱਚ ਜਿਹੜੀਆਂ ਜਿੱਥੇ ਗੈਰ ਭਾਜਪਾ ਸਰਕਾਰ, ਉਹਨਾਂ ਨੂੰ ਵੀ ਇਹ ਟਾਰਗੇਟ ਕਰ ਰਹੀਆਂ ਹਨ। ਫਿਰ ਇਹ ਇਹ ਵੀ ਇਹ ਵੀ ਕਹਿ ਰਹੇ ਹਨ ਅਸੀਂ ਅਸੀਂ ਇੱਕ ਹਿੰਦੂ ਰਾਸ਼ਟਰ ਬਣਾਉਣਾ ਹੈਗਾ, ਅਸੀਂ ਜਾਣੇ ਕਿ ਜਿਹੜੀ ਜਿਹੜੀ ਸਰਕਾਰ ਬਣਾਉਣੀ ਹੈਗੀ ਆ, ਚਾਹੇ ਉਹ ਸੈਂਟਰ ਸਰਕਾਰ ਦੀਆਂ ਚੋਣਾਂ ਹੁੰਦੀਆਂ, ਚਾਹੇ ਉਹ ਸਟੇਟ ਸਰਕਾਰ ਦੀਆਂ, ਸੂਬਾ ਸਰਕਾਰ ਚੋਣਾਂ ਹੁੰਦੀਆਂ, ਇੱਕ ਚੋਣ ਹੋਣੀ ਚਾਹੀਦੀ ਹੈਗੀ ਆ। ਇਹਦੇ ਇਹਦੇ ਵਿੱਚ ਇਹ ਹੁਣ ਇਹ ਕਹਿ ਰਹੀ ਹੈਗੀ ਆ। ਇਹਦੇ ਵਿੱਚ ਬਚੀ ਗੱਲ ਹੁਣ ਪੰਜਾਬ ਦੇ ਆਮ ਲੋਕ ਜਿਹੜੇ ਕਿ ਮਿਹਨਤਕਸ਼ ਲੋਕ ਹੈ, ਚਾਹੇ ਮਜ਼ਦੂਰ ਹੈ, ਕਿਸਾਨ ਹੈ, ਚਾਹੇ ਛੋਟੇ ਦੁਕਾਨਦਾਰ ਆ, ਇਹਨਾਂ ਨੂੰ ਸੋਚਣਾ ਪੈਣਾ ਹੈਗਾ। ਜਿਹੜੀ ਕਿ Tringle Party Of Punjab, ਜਿਹੜੀ ਕਿ ਚਾਣਕਿਆ ਨੀਤੀ ਦਾ ਇੱਕ ਤੋੜ ਹੀ ਹੈ, ਕਿਉਂਕਿ ਚਾਣਕਿਆ ਨੀਤੀ ਅਗਰ ਖਤਮ ਕਰਨੀ ਹੈ ਤਾਂ ਇਸ ਨੂੰ ਸਿਰਫ ਇੱਕੋ ਹੀ ਆ, ਉਹ ਗੁਰੂ ਨਾਨਕ ਦੀ ਵਿਚਾਰਧਾਰਾ ਹੀ ਚਾਣਕਿਆ ਨੀਤੀ ਤੋਂ ਪੰਜਾਬ ਦੇ ਲੋਕਾਂ ਨੂੰ, ਸਾਡੇ ਦੇਸ਼ ਦੇ ਲੋਕਾਂ ਨੂੰ ਬਚਾ ਸਕਦੀ ਹੈ। ਨਹੀਂ ਨਹੀਂ ਪੰਜਾਬ ਦੇ ਕੋਲ, ਦੇਸ਼ ਦੇ ਕੋਲ ਹੋਰ ਇਸ ਦਾ ਕੋਈ ਵੀ ਅਲਟਰਨੇਟ ਹੱਲ ਨਹੀਂ ਹੈਗਾ। ਇਸੇ ਤਰ੍ਹਾਂ ਹੀ ਜਿੰਨੀਆਂ ਵੀ ਕਿਸਾਨ ਯੂਨੀਅਨ, ਉਹ ਵੀ ਚਾਣਕਿਆ ਨੀਤੀ ਦਾ ਹੀ ਸ਼ਿਕਾਰ ਹੋ ਚੁੱਕੀਆਂ ਹਨ, ਕਿਉਂਕਿ ਉਹਨਾਂ ਨੂੰ ਕੁਛ ਨਾ ਕੁਛ ਮਿਲਦਾ ਹੈ, ਇਸੇ ਲਈ ਉਹ ਅੱਜ ਰੋਸ ਮੁਜ਼ਾਹਰੇ ਧਰਨੇ ਕਰ ਰਹੇ ਹਨ। ਅਜੇ ਇਹ ਉਮੀਦ ਕਰਦੇ ਹਨ ਸ਼ਾਇਦ ਸਾਨੂੰ ਕੁਛ ਸੈਂਟਰ ਸਰਕਾਰ ਦੇ ਦੇਵੇ, ਪਰ ਜਿਹੜੀ ਐਮ ਐਸ ਪੀ ਹੈ, ਪੂਰੇ ਵਰਲਡ ਦੇ ਵਿੱਚ ਕੋਈ ਵੀ ਕੰਟਰੀ ਕਿਸਾਨਾਂ ਨੂੰ ਐਮ ਐਸ ਪੀ ਨਹੀਂ ਦੇ ਰਿਹਾ ਹੈਗਾ। ਇਹ ਇੱਕ ਲਾਰਾ ਲਾ ਰਿਹਾ ਹੈਗਾ ਸੈਂਟਰ ਸਰਕਾਰ, ਊਠ ਦੇ ਬੁੱਲ ਬੁੱਲ ਵਾਲੀ ਗੱਲ ਹੈਗੀ, ਹੁਣ ਵੀ ਡਿੱਗਿਆ, ਹੁਣ ਵੀ ਡਿੱਗਿਆ। ਇਸੇ ਤਰ੍ਹਾਂ ਹੀ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਆ, ਭਾਵੇਂ ਪੰਜਾਬ ਦੇ ਵਿੱਚ ਹੈ, ਭਾਵੇਂ ਪੰਜਾਬ ਤੋਂ ਬਾਹਰ ਦੇ ਵਿੱਚ ਹੈਗੇ, ਉਹ ਵੀ ਖਾਲਿਸਤਾਨ ਕਹਿ ਰਿਹਾ ਵੀ ਅੱਜ ਬਣੂ, ਅਗਲੇ ਸਾਲ ਬਣ ਜੂਗਾ। ਇਹ ਜਾਣੀ ਕਿ ਪੂਰੇ ਦੇਸ਼ ਦੇ ਵਿੱਚ ਉਹੋ ਜਿਹਾ ਮਾਹੌਲ ਬਣਦਾ। ਇਹ ਵੀ ਇੱਕ ਊਠ ਦੇ ਬੁੱਲ ਵਾਲੀ ਗੱਲ ਹੈਗੀ ਆ, ਕਿਉਂਕਿ ਇਹਦੇ ਵਿੱਚ ਨਾ ਤਾਂ ਜਿੰਨੀਆਂ ਵੀ ਪਾਰਟੀਆਂ, ਚਾਹੇ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਚਾਹੇ ਸਿਮਰਨ ਸਿੰਘ ਮਾਨ ਦੀ ਪਾਰਟੀ ਹੈ, ਚਾਹੇ ਖਾਲਿਸਤਾਨੀ ਜਿਹੜੀ ਕਿ ਇਹਨਾਂ ਦੀ ਉਹ ਜਿਹੜਾ ਦਲ ਹੈਗਾ ਉਹ ਹੈਗੀ ਆ ਹੋਰ ਪਾਰਟ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਰ ਹੋ ਰਿਹਾ। ਨੁਕਸਾਨ ਸਿਰਫ ਆਮ ਲੋਕਾਂ ਦਾ ਹੋ ਰਿਹਾ, ਮਿਹਨਤਕਸ਼ ਲੋਕਾਂ ਦਾ ਹੋ ਰਿਹਾ। ਨੱਬੇ ਪਰਸੈਂਟ ਲੋਕ ਜਿਹੜੇ ਕਿ ਆਪਣੀ ਜ਼ਿੰਦਗੀ ਦੇ ਨਾਲ ਜੂਝ ਰਹੇ ਹਨ, ਕਿਸੇ ਨੂੰ ਕੋਈ ਵੀ ਜੋਬ ਨਹੀਂ ਮਿਲ ਰਹੀ, ਕੋਈ ਕਿਸੇ ਦਾ ਵਧੀਆ ਬਿਜ਼ਨਸ ਨਹੀਂ ਚੱਲ ਰਿਹਾ। ਇਸੇ ਹੀ ਤਰ੍ਹਾਂ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਪੰਜਾਬ ਦਾ ਭਲਾ, ਦੇਸ਼ ਦਾ ਭਲਾ ਇਹ ਨਹੀਂ ਕਰ ਸਕਦੀਆਂ। ਇਹਨਾਂ ਤੋਂ ਬਚਣਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ। ਮੇਰੀ ਇਹੀ ਅਪੀਲ ਹੈ ਬਈ ਤੁਸੀਂ ਹੁਣ ਤਾਂ ਘੱਟ ਤੋਂ ਘੱਟ ਸਮਝੋ ਇਹਨਾਂ ਦੀ ਨੀਤੀ ਨੂੰ, ਕੀ ਨੀਤੀ ਚੱਲ ਰਹੀ ਹੈਗੀ ਆ। ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ, ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਵੀ ਗੱਲਬਾਤ ਕਰ ਸਕਦੇ ਹੋ। ਸਾਡਾ YouTube channel Triangle Party Punjab, ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਤੁਹਾਨੂੰ ਅਗਲੀ ਸਾਡੀ ਚਾਣਕਿਆ ਨੀਤੀ ਬਾਰੇ ਦੀ ਇਨਫੋਰਮੇਸ਼ਨ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।